सभी टीचर, सभी प्रिंसिपल एक प्रांगण में एलएमसी मेंबर के
सलामी हम तिरंगे को, जिससे देश की शान है। सर हमेशा ऊंचा रखना उसका, जब तक दिल में जान है, जब तक दिल में जान है। Happy Independence Day.
Is oxygen for our country and heartbeat for our
Parade by name.
ਐਮਐਚਆਰ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਐਮਐਚਆਰ ਸਕੂਲ ਦਾ, ਕਮੇਟੀ ਦਾ, ਪੂਰੀ ਦਾ, ਪ੍ਰਧਾਨ ਜੀ ਦਾ, ਚੇਅਰਮੈਨ ਸਾਹਿਬ ਦਾ ਔਰ ਜਿੰਨੇ ਵੀ ਸ਼ਹਿਰ ਤੋਂ ਸਾਰੇ ਮੇਨ ਸਾਡੇ ਸ਼ਹਿਰ ਵਾਸੀ ਆਏ ਨੇ, ਉਹਨਾਂ ਸਾਰਿਆਂ ਦਾ ਵੀ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਮੈਂ ਇੱਥੇ ਆ ਕੇ ਮੈਂ ਇੱਕ ਪਾਰਟ ਬਣਿਆ ਇਸ ਓਕੇਸ਼ਨ ਦਾ, ਕਿਉਂਕਿ ਅੱਜ ਦਾ ਇਹ ਸਪੈਸ਼ਲ ਓਕੇਸ਼ਨ ਸੁਤੰਤਰਤਾ ਦਿਵਸ, ਜੋ ਬਹੁਤ ਹੀ ਬਹੁਤ ਹੀ ਜ਼ਿਆਦਾ ਜਿਹੜੇ ਆਪਣੇ ਫਰੀਡਮ ਫਾਈਟਰਸ ਦੇ ਪੇਨ ਲੈ ਕੇ, ਸੈਕਰੀਫਾਈਸ ਲੈ ਕੇ, ਮਤਲਬ ਉਹਨਾਂ ਦੀ ਇੰਨੀ ਦ੍ਰਿੜ ਨਿਸ਼ਠਾ ਦੇ ਕਾਰਨ ਆਪਾਂ ਨੂੰ ਆਜ਼ਾਦੀ ਮਿਲੀ ਹੈ। ਮੈਂ ਵੀ ਅੱਜ ਉਸ ਦਾ ਫਿਰ ਦੁਬਾਰਾ ਇੱਕ ਪਾਰਟ ਬਣ ਰਿਹਾ ਇਸ ਪਰਿਵਾਰ ਦੇ ਨਾਲ, ਐਮਐਚਆਰ ਸਕੂਲ ਦੇ ਨਾਲ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਔਰ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਵੀ ਇਹ ਸਕੂਲ, ਇੱਥੋਂ ਆਪਣੇ ਜਿਹੜੇ ਬੱਚੇ ਹੈ ਉਹ ਫਿਊਚਰ ਹੁੰਦਾ ਹੈ। ਇੱਥੋਂ ਹੀ ਸਾਇੰਟਿਸਟ, ਇੱਥੋਂ ਹੀ ਲੀਡਰ, ਇੱਥੋਂ ਹੀ ਆਰਟਿਸਟ, ਇੱਥੋਂ ਹੀ ਸਭ ਨੇ ਨਿਕਲਣਾ ਔਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ। ਔਰ ਇੱਥੇ ਆ ਕੇ ਇਸ ਤਰ੍ਹਾਂ ਦੀ ਖੁਸ਼ੀ, ਇੱਥੇ ਆ ਕੇ ਇਸ ਤਰ੍ਹਾਂ ਸੈਲੀਬ੍ਰੇਸ਼ਨ ਕਰਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਮੈਂ ਦੁਬਾਰਾ ਐਮਐਚਆਰ ਸਕੂਲ ਦਾ ਵੀ ਧੰਨਵਾਦ ਕਰਦਾ, ਉਹਨਾਂ ਦੀ ਕਮੇਟੀ ਦਾ, ਪ੍ਰਿੰਸੀਪਲ ਸਾਹਿਬਾਨ ਦਾ, ਜਿੰਨੇ ਵੀ ਉਹਨਾਂ ਕਮੇਟੀ ਦੇ ਅਹੁਦੇਦਾਰ ਨੇ, ਉਹਨਾਂ ਸਾਰਿਆਂ ਦਾ। ਅਤੇ ਮੈਂ ਨਾਲ ਸਾਰਿਆਂ ਨੂੰ ਵਧਾਈ ਦਿੰਦਾ ਹਿੰਦੁਸਤਾਨ ਦੇ ਹਰ ਵਾਸੀ ਨੂੰ, ਜਿੱਥੇ ਵੀ, ਚਾਹੇ ਉਹ ਹਿੰਦੁਸਤਾਨ ਦੇ ਵਿੱਚ, ਚਾਹੇ ਉਹ ਦੁਨੀਆ ਜਿੱਥੇ ਜਿੱਥੇ ਬੈਠਾ ਹੈ, ਵੀ ਆਪਾਂ ਇਸ ਦਿਨ ਦੇ ਵਿੱਚ ਇੱਕ ਪ੍ਰਣ ਲਈਏ ਵੀ ਆਪਾਂ ਵੀ ਜੋ ਆਜ਼ਾਦੀ ਆਪਾਂ ਨੂੰ ਇੰਨੀ ਮੁਸ਼ਕਿਲ ਨਾਲ ਮਿਲੀ ਹੈ, ਉਹਨੂੰ ਇੱਕ ਪੋਜ਼ਿਟਿਵ ਤਰੀਕੇ ਨਾਲ ਇੱਕ ਆਪਾਂ ਆਪ ਦਾ ਵੀ ਯੋਗਦਾਨ ਦੇ ਕੇ ਇਸ ਨੂੰ ਅੱਗੇ ਲੈ ਕੇ।